ਪੰਜਾਬ ਦੀ ਸਤਾਤਾਰੀਤਰ ਆਪਣੀਆਂ ਗੱਲਾਂ ਰਹੀਆਂ ਆਪਣੀਆਂ ਬਾਤਾਂ ਰਹੀਆਂ ਆਪਣੀ ਭਾਸ਼ਣ ਰਹੀਆਂ ਆਪਣੀਆਂ ਰਿਪੋਰਟਾਂ ਰਹੀਆਂ ਆਪਣੀਆਂ ਖਬਰਾਂ ਰਹੀਆਂ ਇਹ ਸਾਬਤ ਕਰਨਾ ਚਾਹੁੰਦੀ ਹੈ ਕਿ ਪੰਜਾਬ ਤੇ ਸੂਰਾ ਵਿਕਾਸ ਕਰਤਾ ਬਹੁਤ ਕੰਮ ਕਰਦਾ ਵਿਰੋਧੀਤਰ ਵਿਧਾਨ ਸਭਾ ਦੇ ਅੰਦਰ ਘੱਟ ਤੇ ਬਾਹਰ ਵੱਧ ਨਜ਼ਰ ਆਉਂਦੀ ਹੈ ਸਵਾਲ ਤਾਂ ਵਿਰੋਧੀਤਰ ਕਹਿੰਦੀ ਹੈ ਕਿ ਸਾਨੂੰ ਸਮਾਂ ਨਹੀਂ ਮਿਲਦਾ ਪਰ ਅੱਜ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਹੋਰਾਂ ਨੇ ਸਵਾਲ ਖੜਾ ਕਰਤਾ ਕਿ ਸਮਾਂ ਤਾਂ ਜੀ ਸਾਨੂੰ ਵੀ ਨਹੀਂ ਤੁਸੀਂ ਦਿੰਦੇ ਸਿਕਰ ਸਾਹਿਬ ਇਹ ਗੱਲ ਕਹਿਣੀ ਕਿ 94 ਐਮਐਲ ਇਹਦਰ ਵੀ ਹੈਗੇ ਜਨਾਬ ਇਧਰ ਵੀ ਨਜ਼ਰਸਾਨੀ ਕਰ ਲਿਆ ਕਰੋ ਤੁਸੀਂ ਉਹਨਾਂ ਨੂੰ ਮੌਕਾ ਦਿਨਾ ਅਸੀਂ ਨਹੀਂ ਕਹਿੰਦੇ ਕਿ ਨਾ ਦੋ ਕਹਿੰਦੇ ਇਹ ਲਾਲਜੀਤ ਭੁੱਲੜ ਦੇ ਬੋਲ ਨੇ ਪੰਜਾਬ ਦੀ ਵਿਧਾਨ ਸਭਾ ਤੇ ਗਾਂ ਤੋਂ ਸਪੀਕਰ ਸਾਹਿਬ ਖੁਸ਼ ਹੋ ਕੇ ਮੰਤਰੀ ਸਾਹਿਬ ਹਾਂ ਤੁਸੀਂ ਐਨੇ ਸੋਹਣੇ ਸੁਣਖਿਓ ਸਭ ਤੋਂ ਉਹ ਕਹਿੰਦੇ ਜੀ ਤੁਸੀਂ ਐਂ ਕਹਿ ਕੇ ਭਰਮਾਇਆ ਨਾ ਕਰੋ ਫਿਰ ਸਾਨੂੰ ਹੈਨਾ ਤੁਸੀਂ ਸਮਾ ਦਿੰਦੇ ਨਹੀਂ ਜੀ ਕਿੰਨੇ ਸਾਡੇ ਐਮਐਲ ਸੁੱਚੇ ਮੂੰਹ ਮੁੜ ਜਾਂਦੇ ਨੇ ਹਾਂ ਜਿਹੜੇ ਭੈਣਾ ਨੇ ਸਾਡੀਆਂ ਇਹਨਾਂ ਉਹਨਾਂ ਦੇ ਘਰ ਵਾਲੇ ਪਰਿਵਾਰਕ ਜੀ ਜਿਹੜੇ ਸਾਡੇ ਭਰਾ ਨੇ ਉਹਨਾਂ ਦੀਆਂ ਪਤਨੀਆਂ ਉਹਨਾਂ ਦੇ ਪਰਿਵਾਰਕ ਜੀ ਕਹਿੰਦੇ ਡਿੱਗਦੇ ਰਹਿੰਦੇ ਕਿ ਸਾਡੇ ਵਾਲਾ ਮੁੰਡਾ ਵੀ ਆਊਗਾ ਤੇ ਸਪੀਕਰ ਸਾਹਿਬ ਕਹਿੰਦੇ ਵੀ ਇੱਥੇ ਕੰਮ ਕਰਨ ਆਉਨੇ ਆਪਾਂ ਨਾ ਕਿ ਚਿਹਰੇ ਦਿਖਾਉਣ ਕਿ ਉਹ ਸੈਕ੍ਰੈਟਡ ਸੀ ਕਿ ਉਹਨਾਂ ਨੂੰ ਦਿੱਲੀ ਤੋਂ ਜਾਂ ਦਿੱਲੀ ਤੋਂ ਆਏ ਹੋਏ ਇੰਚਾਰਜ ਨੇ ਕੋਈ ਨਵਾਂ ਟਾਸਕ ਦੇ ਦਿੱਤਾ ਕਿ ਉਸ ਟਾਸਕ ਤਹਿਤ ਲਾਲਜੀਤ ਭੁੱਲਰ ਬੋਲੇ ਨੇ ਕਿ ਮੰਨਿਆ ਜਾ ਰਿਹਾ ਸੀ ਕਿ ਕੇਜਰੀਵਾਲ ਮਨੀਸ਼ ਸ਼ੋਧੀਆਂ ਨਾਲ ਵੀ ਵਾਦਾ ਕਰ ਚੁੱਕੇ ਨੇ ਕਿ ਤੁਹਾਨੂੰ ਵੀ ਰਾਸ ਸਭਾ ਭੇਜਿਆ ਜਾਊਗਾ ਫਿਰ ਸੰਜੀਵ ਅਰੋੜਾ ਦੀ ਜਿੱਤ ਤੋਂ ਬਾਅਦ ਜੇ ਜਿੱਤ ਹੁੰਦੀ ਹੈ ਇਹ ਵੋਟਰਾਂ ਨੇ ਫੈਸਲਾ ਕਰਨਾ ਪਰ ਆਮ ਆਦਮੀ ਪਾਰਟੀ ਜੋ ਮੰਨ ਕੇ ਚੱਲ ਰਹੀ ਹੈ ਕਿ ਸੰਜੀਵ ਅਰੋੜਾ ਜਿੱਤੇ ਹੋਏ ਨੇ ਮੰਤਰੀ ਉਹਦਾ ਪੱਕਾ ਹੈ ਤੇ ਫਿਰ ਰਾਸ ਸਭਾ ਦਾ ਰਾਹ ਖੁੱਲ ਜਾਊਗਾ ਪਰ ਉਸ ਪੌੜੀਆਂ ਜਿਹੜੀਆਂ ਰਾਸ ਸਭਾ ਦੀਆਂ ਪੌੜੀਆਂ ਕੇਜਰੀਵਾਲ ਨੇ ਚੜ੍ਹਣੀਆਂ ਸੀ ਕਿ ਉਹਨੂੰ ਮਨੀਸ਼ ਸ਼ੋਧੀਆਂ ਨੂੰ ਚੜਾਇਆ ਜਾਊਗਾ ਪਹਿਲਾਂ ਜਗਜੀਤ ਸਿੰਘ ਦੱਲੇਵਾਲ ਨੂੰ ਲੈ ਕੇ ਹਾਂ ਪੰਜਾਬ ਸਰਕਾਰ ਅਦਾਲਤ ਚ ਕਹਿ ਰਹੀ ਹੈ ਕਿ ਦੱਲੇ ਵਾਲ ਸਭ ਤਾਂ ਆਪੇ ਧੱਕਨੇ ਜਗਜੀਤ ਸਿੰਘ ਦੱਲੇਵਾਲ ਦੀ ਸੇਹਦ ਦੇ ਮਾਮਲੇ ਨਾਲ ਅਜੇ ਕੁਝ ਨਹੀਂ ਦੱਸਿਆ ਜਾਦਾ ਦੱਸਿਆ ਕਹਨਾਲ ਤਾਂ ਇਹ ਦੱਸਦੇ ਨੇ ਕਿ ਉਹ ਕਹਿ ਰਹੇ ਨੇ ਕਿ ਮੈਂ ਪਾਣੀ ਵੀ ਨਹੀਂ ਪੀਊਗਾ ਜਦ ਤੱਕ ਮੇਰੇ ਸਾਰੇ ਸਾਥੀ ਰਿਹਾ ਨਹੀਂ ਹੁੰਦੇ ਚੱਕੋ ਤੁਸੀਂ ਐਂਬੂਲੈਂਸ ਖੋਮੋ ਤੁਸੀਂ ਕਹੇ ਕਿਸਾਨਾਂ ਨੂੰ ਜੀਪਾਂ ਚ ਗੱਡੀਆਂ ਚ ਬੱਸਾਂ ਚ ਭਰ ਕੇ ਤੁਸੀਂ ਲੈ ਕੇ ਜਾਵੋ ਸਮਾਨ ਤੋੜਨ ਪੌੜਨ ਲਈ ਚੱਕਣ ਲਈ ਤੁਹਾਡਾ ਤੰਤਰਜੰਤਰ ਆਵੇ ਤੁਹਾਨੂੰ ਪਤਾ ਕੁਝ ਗਲੋਬਲ ਪੰਜਾਬੀ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਗਲੋਬਲ ਪੰਜਾਬੀ ਟੀਵੀ ਮੈਂ ਲੈ ਕੇ ਹਾਜ਼ਰਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਪੰਜਾਬ ਵਿਧਾਨ ਸਭਾ ਦਾ ਬਜਟ اجلاس ਗੱਲੀ ਬਾਤੀ ਪ੍ਰਕਿਰਿਆਵਾਂ ਵਿੱਚ ਚਲਦੀਆਂ ਨੇ ਧਰਤਲ ਤੇ ਕੁਝ ਹੁੰਦਾ ਨਜ਼ਰ ਨਹੀਂ ਆਉਂਦਾ ਪੰਜਾਬ ਦੀ ਸੱਤਾਧਾਰੀ ਧਿਰ ਆਪਣੀਆਂ ਗੱਲਾਂ ਰਹੀਆਂ ਆਪਣੀਆਂ ਬਾਤਾਂ ਰਹੀਆਂ ਆਪਣੀ ਭਾਸ਼ਣ ਰਹੀਆਂ ਆਪਣੀਆਂ ਰਿਪੋਰਟਾਂ ਰਾਹੀਂ ਆਪਣੀਆਂ ਖਬਰਾਂ ਰਾਹੀਂ ਇਹ ਸਾਬਤ ਕਰਨਾ ਚਾਹੁੰਦੀ ਆ ਕਿ ਪੰਜਾਬ 'ਚ ਅਸੀਂ ਪੂਰਾ ਵਿਕਾਸ ਕਰਤਾ ਬਹੁਤ ਕੰਮ ਕਰਤਾ ਵਿਰੋਧੀ ਧਰ ਵਿਧਾਨ ਸਭਾ ਦੇ ਅੰਦਰ ਘੱਟ ਤੇ ਬਾਹਰ ਵੱਧ ਨਜ਼ਰ ਆਉਂਦੀ ਆ ਤੇ ਉਹ ਹਰ ਪਹਿਲੂ ਤੇ ਖੂਬ ਸਵਾਲ ਵੀ ਖੜੇ ਕਰਦੀ ਆ ਤੇ ਪਰ ਅੰਦਰ ਬੋਲਣ ਦੀ ਬਜਾਏ ਉਹਨਾਂ ਨੂੰ ਵਾਕ ਆਊਟ 'ਚ ਬਹੁਤ ਮਜ਼ਾ ਹੁੰਦਾ ਮੈਂ ਵਿਰੋਧੀ ਧਿਰ ਦੀ ਗੱਲ ਕਰ ਰਿਹਾ ਜਿਹੜੀ ਵੀ ਧਿਰ ਵਿਰੋਧੀ ਧਿਰ ਚਾਜਵੇ ਉਸ ਨੂੰ ਲੱਗਦਾ ਕਿ ਸਾਡਾ ਕੰਮ ਬਾਹਰ ਆਊਟ ਕਰਨਾ ਹੀ ਹੈ ਸਾਡਾ ਕੰਮ ਬਿਲਕੁਲ ਬਾਹਰ ਆ ਕੇ ਮੀਡੀਆ ਚ ਬੋਲਣ ਦਾ ਮੌਕਾ ਮਿਲ ਜਾਂਦਾ ਹੈ ਇਕੱਲੇ ਇਕੱਲੇ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਮਿਲ ਜਾਂਦਾ ਹੈ ਬਾਈਟਾਂ ਹੋ ਜਾਂਦੀਆਂ ਨੇ ਕਲੋਜ਼ ਅਪ ਬਣ ਜਾਂਦਾ ਕਿਉਂਕਿ ਅੰਦਰ ਇਹ ਕੁਝ ਨਹੀਂ ਹੋ ਰਿਹਾ ਇਹ ਵੀ ਇੱਕ ਕਾਰਨ ਹੈ ਬਾਹਰ ਆਊਟ ਕਰਤਾ ਇੱਕ ਪਾਸੇ ਤਾਂ ਇਹ ਸਥਿਤੀ ਦੇ ਲਈ ਵਿਰੋਧਿਤ ਰੋਲਾ ਪਾਉਂਦੀ ਹੈ ਕਿ ਸਾਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ ਜਦੋਂ ਆਪਾਂ ਪਿਛਲੇ ਦਿਨ ਦੀ ਗੱਲ ਕਰਕੇ ਹਟਿਆ ਉਦ ਘਾਟ ਨਹੀਂ ਦਿਨ ਤਈ ਕਿਸ ਤਰ੍ਹਾਂ ਮਨਪ੍ਰਿਤ ਇਆਲੀ ਨੇ ਜਦੋਂ ਸਵਾਲ ਕੀਤਾ ਤੇ ਉਸ ਤੋਂ ਬਾਅਦ ਕਿੱਧਰ ਨੂੰ ਲੈ ਕੇ ਗੱਲ ਤੇ ਚਲੋ ਜੀ ਕੱਟ ਦਿਓ ਪਲੱਗ ਕੱਢ ਦਿਓ ਨੈੱਟ ਬੰਦ ਕਰ ਦਿਓ ਦਿਖਾਉਣਾ ਬੰਦ ਕਰ ਦਿਓ ਜਿੱਦਾਂ ਹੀ ਪ੍ਰਗਟ ਸਿੰਘ ਹੋਰਾਂ ਨੇ ਸਵਾਲ ਕੀਤਾ ਸਪੀਕਰ ਸਾਹਿਬ ਨੂੰ ਚਲੋ ਜੀ ਤਲ ਖੋ ਜੋ ਤੇ ਸਪੀਕਰ ਸਾਹਿਬ ਕੰਨੀ ਕੈਮਰਾ ਲੈ ਜਾਓ ਤੇ ਪ੍ਰਗਟ ਸਿੰਘ ਨੂੰ ਦ੍ਰਿਸ਼ ਤੋਂ ਬਾਹਰ ਕਰ ਦਿਓ ਸੋ ਵਿਰੋਧੀ ਤਰ ਜਿਹੜੀ ਵੀ ਸੱਤਾ ਦੇ ਵਿੱਚ ਨਹੀਂ ਹੁੰਦੀ ਸਾਹਮਣੇ ਹੁੰਦੀ ਆ ਉਲਟ ਪਾਸੇ ਬੈਠੀ ਹੁੰਦੀ ਆ ਉਸ ਨੂੰ ਪੰਜਾਬ ਦਾ 헤ਜ ਬਹੁਤ ਜਾਗਦਾ ਹੈ ਉਸ ਨੂੰ ਫਿਰ ਪੰਜਾਬ ਦਾ ਫਿਕਰ ਪੰਜਾਬ ਦੇ ਮੁੱਦਿਆਂ ਦਾ ਫਿਕਰ ਬਹੁਤ ਜਾਗਦਾ ਹੈ ਜਦੋਂ ਸੱਤਾਜ ਹੁੰਦੇ ਨੇ ਤਾਂ ਦੋਹੀ ਕੁਛ ਕਰ ਰਹੇ ਹੁੰਦੇ ਨੇ ਜਿਹੜੀ ਸੱਤਾਧਾਰੀ ਤਿਰ ਕਰ ਰਹੀ ਹੈ ਕਾਂਗਰਸ ਨੇ ਵੀ ਰਾਜ ਕੀਤਾ ਖਾਸ ਕਰ ਇਹ ਟੀਮ ਜਿਹੜੀ ਸਾਹਮਣੇ ਖੜੀ ਆ ਇਹਨਾਂ ਚੋਂ ਵੀ ਰਾਜ ਭਗਮਨ ਵਾਲੇ ਨੇ ਮੰਤਰੀਆਂ ਮੰਤਰੀਆਂ ਦੇ ਅਹੁਦੇਆਂ ਤੇ ਸਾਰਾ ਕੁਝ ਤੇ ਜਿਹੜੇ ਅਕਾਲੀਆਂ ਜੋ ਜਿੰਨੇ ਖਹਿਗੇ ਨੇ ਭਾਜਪਾ ਜਿਹੜੇ ਹੈਗੇ ਨੇ ਉਹਨਾਂ ਦੀਆਂ ਪਾਰਟੀਆਂ ਵੀ ਰਾਜਕਾਦੀਆਂ ਲਗਾਤਾਰ ਦੋ ਵਾਰੀ ਬਾਦਲ ਰਾਜ ਰਿਆ ਤੇ ਹੁਣ ਜਿਹੜੇ ਨਵੇਂ ਵੀ ਆਏ ਸੋ ਪੰਜਾਬ ਦੀ ਵਿਧਾਨ ਸਭਾ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨ ਲਈ ਹਲਕਾ ਬਾਈਜ ਕੰਮ ਕਰਨ ਲਈ ਸਵਾਲ ਜਿਹੜੇ ਖੜੇ ਹੁੰਦੇ ਨੇ ਉਹਨਾਂ ਦੇ ਜਵਾਬ ਦੇਣ ਲਈ ਬਣਦੇ ਕਾਨੂੰਨਾਂ ਨੂੰ ਨਵਾਂ ਰੂਪ ਦੇਣ ਲਈ ਪਰ ਨਹੀਂ ਜਨਾਬ ਇੱਕ ਤਾਂ ਡੰਗ ਟਪਾਈ ਕਿ ਦਿਨ ਚਾਰ ਲੰਗਾਉਣੇ ਆ ਪੰਜ ਲੰਗਾਉਣੇ ਆ ਸ਼ੁੱਕਰਵਾਰ ਨੂੰ ਚਲੋ ਜੀ ਭਾਸ਼ਣ ਨਾਲ ਲੰਘ ਗਿਆ ਸੋਮਵਾਰ ਨੂੰ ਅੱਜ ਜੀ ਭਾਸ਼ਣ ਤੇ ਚਰਚਾ ਕਰ ਲੋ ਹਾਂ ਜੀ ਫੇਰ ਇੱਕ ਦਿਨ ਔਰ ਕੰਮ ਕਰ ਲੋ ਫਿਰ ਇੱਕ ਦਿਨ ਬਜਟ ਆ ਜੂਗਾ ਉਹ ਦਿਨ ਬਜਟ ਤੇ ਗੱਲ ਕਰ ਲੋ ਲਓ ਜੀ ਮੁੱਕ ਗਿਆ 117 ਐਮਐਲਏ ਨੇ ਪੰਜਾਬ ਦੇ ਤੇ ਮਤਲਬ ਪੰਜਾਬ ਦੇ 117 ਵਿਧਾਨ ਸਭਾ ਹਲਕੇ ਨੇ ਤੇ 117 ਵਿਧਾਨ ਸਭਾ ਹਲਕਿਆਂ ਦੀ ਗੱਲ ਕਦੋਂ ਹੋਏਗੀ ਜੇਕਰ ਸਾਲ ਦੇ ਵਿੱਚ ਜਿਹੜੇ ਵੀ ਸੈਸ਼ਨ ਆਉਣ ਸਰਦ ਰੁੱਤਾਵੇ ਬਜਟ اجلاس ਆਵੇ ਹੈਨਾ ਮਾਨਸੂਨ ਸੈਸ਼ਨ ਆਵੇ ਜਾਂ ਫਿਰ ਵਿਸ਼ੇਸ਼ ਸੈਸ਼ਨ ਆਜ ਵੀ ਕਦਾ ਕੋਈ ਕਲ ਕਦ ਹੋਗੀ ਜੇ 2 2 3 3 ਦਿਨਾਂ ਦੇ 4 4 ਦਿਨਾਂ ਦੇ 6 6 ਨੂੰ ਕਿ 17 ਐਮਐਲਆ ਨੂੰ ਸਮਾਂ ਵੀ ਨਹੀਂ ਮਿਲਦਾ ਸਵਾਲ ਤਾਂ ਵਿਰੋਧੀ ਧਿਰ ਕਹਿੰਦੀ ਹੈ ਕਿ ਸਾਨੂੰ ਸਮਾਂ ਨਹੀਂ ਮਿਲਦਾ ਪਰ ਅੱਜ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਹੋਰਾਂ ਨੇ ਇਹ ਸਵਾਲ ਖੜਾ ਕਰਤਾ ਕਿ ਸਮਾਂ ਤਾਂ ਜੀ ਸਾਨੂੰ ਵੀ ਨਹੀਂ ਤੁਸੀਂ ਦਿੰਦੇ ਸਪੀਕਰ ਸਾਹਿਬ ਹੁਣ ਇਹਦੇ ਕੀ ਮਾਇਨੇ ਨੇ ਕੀ ਪੰਜਾਬ ਵਿਧਾਨ ਸਭਾ ਦੇ ਵਿੱਚ ਨਵਾਂ ਸਪੀਕਰ ਲੱਗਣ ਜਾ ਰਿਹਾ ਕੀ ਕਿਸੇ ਮਹਿਲਾ ਨੂੰ ਇਹ ਅਹੁਦਾ ਦੇਣ ਦੀ ਤਿਆਰੀ ਹੈ ਵਿਸ਼ੇਸ਼ ਤੌਰ ਤੇ ਲਾਲਜੀਤ ਭੁੱਲਰ ਨੇ ਅੱਜ ਜਦੋਂ ਇਹ ਸਵਾਲ ਖੜਾ ਕੀਤਾ ਕਿ ਉਹ ਆਪਣੀ ਪਾਰਟੀ ਨੂੰ ਆਪਣੀ ਸਰਕਾਰ ਨੂੰ ਨਿਸ਼ਾਨੇ ਤੇ ਲੈ ਰਹੀ ਸੀ ਜਾਂ ਕਲੇ ਸਪੀਕਰ ਸਾਹਿਬ ਨੂੰ ਨਿਸ਼ਾਨੇ ਤੇ ਲੈ ਰਹੀ ਸੀ ਇਹ ਗੱਲ ਕਹਿਣੀ ਕਿ 94 ਐਮ ਐਲ ਏ ਇੱਧਰ ਵੀ ਹੈਗੇ ਜਨਾਬ ਇੱਧਰ ਵੀ ਨਜ਼ਰਸਾਨੀ ਕਰ ਲਿਆ ਕਰੋ ਤੁਸੀਂ ਉਹਨਾਂ ਨੂੰ ਮੌਕਾ ਦਿਨਾ ਅਸੀਂ ਨਹੀਂ ਕਹਿੰਦੇ ਕਿ ਨਾ ਦੋ ਕਹਿੰਦੇ ਇਹ ਲਾਲਜੀਤ ਭੁੱਲਰ ਦੇ ਬੋਲ ਨੇ ਪੰਜਾਬ ਦੀ ਵਿਧਾਨ ਸਭਾ 'ਚ ਤੇ ਗਾਂਦੂ ਸਪੀਕਰ ਸਾਹਿਬ ਖੁਸ਼ ਹੋ ਕੇ ਮੰਤਰੀ ਸਾਹਿਬ ਹਾਂ ਤੁਸੀਂ ਐਨੇ ਸੋਹਣੇ ਸੁਰੱਖਿਓ ਸਭ ਤੋਂ ਉਹ ਕਹਿੰਦੇ ਜੀ ਤੁਸੀਂ ਐਂ ਕਹਿ ਕੇ ਭਰਮਾਇਆ ਨਾ ਕਰੋ ਫਿਰ ਸਾਨੂੰ ਹੈਨਾ ਤੁਸੀਂ ਸਮਾ ਦਿੰਦੇ ਨਹੀਂ ਜੀ ਕਿੰਨੇ ਸਾਡੇ ਐਮਐਲ ਸੁੱਚੇ ਮੂੰਹ ਮੜ ਜਾਂਦੇ ਨੇ ਹੈ ਜਿਹੜੇ ਭੈਣਾ ਨੇ ਸਾਡੀਆਂ ਹੈਨਾ ਉਹਨਾਂ ਦੇ ਘਰ ਵਾਲੇ ਪਰਿਵਾਰਕ ਜੀ ਜਿਹੜੇ ਸਾਡੇ ਭਰਾ ਨੇ ਉਹਨਾਂ ਦੀਆਂ ਪਤਨੀਆਂ ਉਹਨਾਂ ਦੇ ਪਰਿਵਾਰਕ ਜੀ ਕਹਿੰਦੇ ਡਿੱਗਦੇ ਰਹਿੰਦੇ ਕਿ ਸਾਡੇ ਵਾਲਾ ਮੁੰਡਾ ਵੀ ਆਊਗਾ ਤੇ ਸਪੀਕਰ ਸਾਹਿਬ ਕਹਿੰਦੇ ਵੀ ਇੱਥੇ ਕੰਮ ਕਰਨ ਆਉਨੇ ਆਪਾਂ ਨਾ ਕਿ ਚਿਹਰੇ ਦਿਖਾਉਣ ਇਸ ਲਈ ਸ਼ਬ ਬਰੋਧੀ ਤਿਰ ਦੇ ਚਿਹਰੇ ਬਹੁਤ ਦੂਰੋਂ ਦਿਖਾਈ ਜਾਂਦੇ ਨੇ ਸੱਤਾਧਾਰੀ ਤਿਰਾਂ ਦੇ ਬੜੇ ਨੇੜੇ ਤੋਂ ਇਹ ਕੈਮਰੇ ਦਾ ਕਮਾਲ ਫਿਟਿੰਗ ਕਰਨ ਵਾਲੇ ਦਾ ਕਮਾਲ ਹੈ ਵੀ ਕਿ ਇਹ ਬਿਤਕਰਾ ਕਿਵੇਂ ਆ ਇਹ ਠੀਕ ਨਹੀਂ ਹੋਇਆ ਇਸ ਨੂੰ ਲੈ ਕੇ ਵੀ ਮਾਨਕ गोयल ਜੀ ਵੀ ਮੈਂ ਪੋਸਟ ਪੜ੍ਹਿਆ ਸੀ ਉਹਨੇ ਵੀ ਸਵਾਲ ਖੜਾ ਕੀਤਾ ਕਿ ਸਪੀਕਰ ਸਾਹਿਬ ਤੋ ਤਜ ਤੱਕ ਕੈਮਰੇ ਠੀਕ ਨਹੀਂ ਹੋਏ ਤੁਸੀਂ ਵਿਧਾਨ ਸਭਾ ਦੀ ਬਾਕੀ ਕਾਰਵਾਈ ਕਿਵੇਂ ਦਰਸ ਕਰੋਗੇ ਸੋ ਹੁਣ ਕੁਲਤਾਰ ਸੰਧਮਾ ਹੋਰੀ ਵਿਰੋਧੀਆਂ ਦੇ ਵੀ ਤੇ ਆਪਣੇ ਆਦੇ ਵੀ ਨਿਸ਼ਾਨੇ ਤਿਆਰ ਨੇ ਕੀ ਉਹਨਾਂ ਨੂੰ ਬਦਲਿਆ ਜਾ ਰਿਹਾ ਜਿਹੜੀਆਂ ਪਿਛਲੇ ਇੱਕ ਹਫ਼ਤੇ ਤੋਂ ਇੱਕ ਕੰਸੋਹਾ ਚੱਲੀਆਂ ਕੇਸ ਬਜਟ اجلاس ਤੋਂ ਬਾਅਦ ਕਹੇ ਕੁਲਤਾਰ ਸੰਧਵਾ ਹੋਰਾਂ ਨੂੰ ਮੰਤਰੀ ਮੰਡਲ ਸ਼ਾਮਲ ਕੀਤਾ ਜਾ ਸਕਦਾ ਹੈ ਤੇ ਉਹਨਾਂ ਦੀ ਥਾਂ ਦੇ ਉੱਤੇ ਕਿਸੇ ਮਹਿਲਾ ਐਮਐਲਏ ਨੂੰ ਸਪੀਕਰ ਦਾ ਉਹ ਦਿੱਤਾ ਜਾ ਸਕਦਾ ਹੈ ਇਹ ਚਰਚਾ ਮਾ ਕਿ ਉਸ ਨੂੰ ਅਗਾਹ ਬਧਾਇਆ ਲਾਲਜੀਤ ਭੁੱਲਰ ਨੇ ਅੱਜ ਕਿ ਉਹ ਤੈ ਸcript ਤਾ ਹੈ ਤੇ ਉਹਨਾਂ ਨੇ ਕੋਈ ਸਵਾਲ ਖੜਾ ਕੀਤਾ ਦੀ ਪਾਰਟੀ ਪ੍ਰੋਗਰਾਮ ਤੇ ਉਹਨਾਂ ਨੇ ਸਵਾਲ ਖੜਾ ਕੀਤਾ ਜਾਂ ਸੱਚ ਵਿੱਚ ਉਹਨਾਂ ਦੇ ਮਨ ਚਾਇਆ ਤੇ ਉਹਨਾਂ ਨੇ ਐਡੀ ਵੱਡੀ ਗੱਲ ਕਹਿਤੀ ਕਿਉਂਕਿ ਜਦੋਂ ਉਹਨਾਂ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ ਕਿ ਬਸ ਸੋਹਣੇ ਸਨਖਿਓ ਜੀ ਤੁਸੀਂ ਤੁਸੀਂ ਕਦੇ ਵੀ ਬੋਲ ਸਕਦੇ ਹੋ ਜੀ ਮੰਤਰੀਆਂ ਤੋਂ ਕੋਈ ਮਸਲਾ ਹੀ ਨਹੀਂਗਾ ਜੀ ਹੈ ਨਾ ਉਹ ਆਪਣੀ ਗੱਲ ਰੱਖ ਸਕਦੇ ਨੇ ਤੇ ਪਰ ਜਦੋਂ ਉਹਦੇ ਬਾਵਜੂਦ ਵੀ ਲਾਲਜੀਤ ਪੁੱਲ ਇਸ ਗੱਲ ਤੋਂ ਨਹੀਂ ਹਟੇ ਤੇ ਫਿਰ ਸਪੀਕਰ ਸਾਹਿਬ ਥੋੜੇ ਤਲਖ ਵੀ ਹੋਏ ਅੱਜ ਅੱਜ ਫਿਰ ਨਾਰਾਜ਼ ਹੋਏ ਮੰਤਰੀ ਜੀ ਬੈਠੋ ਜੇ ਸਵਾਲ ਦਾ ਜਵਾਬ ਹੈ ਤਾਂ ਜਵਾਬ ਦਿਓ ਨਹੀਂ ਬੈਠੋ ਪਰ ਬੈਠੋ ਸੋ ਇਹ ਅੰਦਾਜ਼ ਦੱਸਦਾ ਸੀ ਕਿਉਂ ਤਲਖੀ ਜਿਹੜੋ ਤੋਂ ਬਾਅਦ ਲਾਲਜੀਤ ਭੁੱਲਰ ਹੋਰੀ ਜਵਾਬ ਦੇਣ ਤੇ ਥੋੜਾ ਹਿਚਕਚਾਈ ਵੀ ਉਹਨਾਂ ਦੀ ਕਬਰਾਟ ਵੀ ਸੋ ਕਿਉਂ ਸਕ੍ਰਿਪਟਡ ਸੀ ਕਿ ਉਹਨਾਂ ਨੂੰ ਦਿੱਲੀ ਤੋਂ ਜਾਂ ਦਿੱਲੀ ਤੋਂ ਆਏ ਹੋਏ ਇੰਚਾਰਜ ਨੇ ਕੋਈ ਨਵਾਂ ਟਾਸਕ ਦੇ ਦਿੱਤਾ ਕਿ ਉਸ ਟਾਸਕ ਤਹਿਤ ਲਾਲਜੀਤ ਭੁੱਲਰ ਬੋਲੇ ਨੇ ਕਿ ਇਸ ਗੱਲ ਤੋਂ ਸਪੀਕਰ ਸਾਹਿਬ ਜਾਣੂ ਨੇ ਕਿ ਹਾਂ ਉਹਨਾਂ ਨੂੰ ਬੁਲਾਇਆ ਗਿਆ ਜਾਂ ਸੱਚਮੁੱਚ ਉਹਨਾਂ ਦੇ ਮਨ ਚ ਇਹ ਨਾ ਭਾਵ ਜਾ ਗਿਆ ਤੇ ਉਹ ਬੋਲਤਾ ਪਰ ਪੰਜਾਬ ਇਹ ਮਹਿਸੂਸ ਕਰ ਰਿਹਾ ਕਿ ਜਿਹੜਾ ਫਾਰਮੂਲਾ ਤੈਅ ਕੀਤਾ ਇਹਨਾਂ ਨੇ ਬਦਲੀ ਵਾਲਾ ਜਿਹਦੇ ਤਹਿਤ ਅੱਜ ਦੀ ਤਰੀਕ ਤੱਕ ਇਹ ਤੈਅ ਮੰਨਿਆ ਜਾ ਰਿਹਾ ਕਿ ਬਾਅਦ ਛੇ ਸ ਤੋਂ ਬਾਅਦ ਸਪੀਕਰ ਸਾਹਿਬ ਬਦਲੇ ਜਾ ਸਕਦੇ ਔਰ ਕਿਸੇ ਮਹਿਲਾ ਨੂੰ ਉਹ ਦਿੱਤਾ ਜਾ ਸਕਦਾ ਉਹਦੇ ਵਿੱਚ ਚਲੋ ਪ੍ਰਤਾ ਬਾਜਵਾ ਨੇ ਵੀ ਅੱਜ ਖਾਸੀ ਸਵਾਲ ਖੜੇ ਕੀਤੇ ਕਹਿੰਦੇ ਜੀ 52000 ਨੌਕਰੀਆਂ ਦੀ ਗੱਲਾਂ ਕਰਦੇ ਹੋ ਕਿ ਦੇਤੀਆਂ ਦੇਤੀਆਂ ਤਿੰਨ ਸਾਲਾਂ ਚ ਜਾਓ ਵਾਈਟ ਪੇਪਰ ਜਾਰੀ ਕਰ ਦਿਓ ਉਹਨਾਂ ਨੇ ਵਿਰੋਧੀ ਧਿਰ ਦੇ ਆਗੂ ਹੁੰਦੇ ਨਾਲ ਤੇ ਵੀ ਸਵਾਲ ਪੁੱਛਿਆ ਕਿ ਭਾਈ ਸਾਨੂੰ ਨਾਮ ਪਤੇ ਨੌਕਰੀਆਂ ਕਿਹੜੇ ਕਿਹੜੇ ਵਿਭਾਗ ਚ ਦਿੱਤੀਆਂ ਕਿੱਥੇ ਕਿੱਥੇ ਵਾਲਿਆਂ ਨੂੰ ਦਿੱਤੀਆਂ ਵੀ ਦੱਸ ਦਿਓ ਨਾਲ ਕਹਿੰਦੇ ਇਹ ਦੱਸ ਦਿਓ ਕਿ ਪੰਜਾਬ ਦੇ ਵਸਨੀਕਾਂ ਨੂੰ ਕਿੰਨੀਆਂ ਮਿਲੀਆਂ ਬਾਹਰਲੇ ਸੁਬਿਆਂ ਨੂੰ ਕਿੰਨੀਆਂ ਮਿਲੀਆਂ ਸੋ ਇਹ ਵੀ ਸਵਾਲ ਖੜਾ ਤੇ ਇਧਰ ਖੈਰਾ ਵੀ ਅਜੇ ਗੱਲ ਕਰੀ ਸੀ ਬੋਲਣ ਦਾ ਮੌਕਾ ਨਹੀਂ ਦਿੰਦੇ ਸੋ ਕਾਂਗਰਸ ਦਾ ਵਾਕਆਊਟ ਵੀ ਜਾਰੀ ਹੈ ਪਰ ਰਾਣਾ ਗੁਰਜੀਤ ਥੋੜੀ ਕਹਿੰਦੇ ਕਾਰਵਾਈ ਚ ਸਭ ਹੀ ਲੈ ਰਹੇ ਸੀ ਸੋ ਇਸ ਲਈ ਪੰਜਾਬ ਦੀ ਵਿਧਾਨ ਸਭਾ ਸੱਤਾਧਾਰੀ ਧਿਰ ਦੇ ਕੰਟਰੋਲ ਛੋਕੇ ਰਹਿ ਜਾਂਦੀ ਹੈ ਤੇ ਜਿਹੜੀ ਧਿਰ ਸੱਤਾ 'ਚ ਨਹੀਂ ਆਉਂਦੀ ਉਸ ਨੂੰ ਫਿਰ ਪੰਜਾਬ ਦੀਆਂ ਤੇ ਪੰਜਾਬ ਦੇ ਲੋਕਾਂ ਦੀਆਂ ਗੱਲਾਂ ਕਰਨੀਆਂ ਬਹੁਤ ਫਿਕਰ 'ਚ ਆਉਂਦੀਆਂ ਨੇ ਪਰ ਜਿੱਦਾਂ ਹੀ ਉਹ ਸੱਤਾ ਚਾਹੁੰਦੇ ਨੇ ਫਿਰ ਪੰਜਾਬ ਨੂੰ ਭੁੱਲ ਜਾਂਦੇ ਨੇ ਮੌਜੂਦਾ ਸਥਿਤੀ ਵਈ ਹੈ ਤੇ ਪੰਜਾਬ ਦੀ ਵਿਧਾਨ ਸਭਾ ਦੇ ਸੈਸ਼ਨ ਡੰਗ ਟਪਾਉ ਸੈਸ਼ਨ ਬਣਦੇ ਜਾ ਰਹੇ ਰੰਗਲਾ ਪੰਜਾਬ ਹੁਣ ਮਨੀਸ਼ ਸ਼ੋਧਿਆ ਤੇ ਸਤਿੰਦਰ ਜੈਨ ਪੰਜਾਬ ਨੂੰ ਰੰਗਲਾ ਬਣਾਉਣਾ ਆਏ ਨੇ ਵੈਸੇ ਪੰਜਾਬ ਦੇ ਵਿੱਚ ਜਦੋਂ ਸ਼ਰਾਬ ਨੀਤੀ ਖੜੀ ਗਈ ਤਦ ਵੀ ਸੀਗਾ ਕਿ ਸਾਰਾ ਫਾਰਮੂਲਾ ਦਿੱਲੀ ਤੋਂ ਆਇਆ ਹਾਲੀ ਦੇ ਵਿੱਚ ਵੀ ਨਵੇਂ ਸਿਰੇ ਤੋਂ ਜਦੋਂ ਸ਼ਰਾਬ ਨੀਤੀ ਖੜੀ ਜਾ ਰਹੀ ਸੀ ਤਦ ਵੀ ਕਹ ਰਹੇ ਸੀ ਕਿ ਮਨੀਸ਼ ਸ਼ੋਦੀ ਇੱਥੇ ਬੈਠੇ ਨੇ ਜੀ ਬੈਠ ਕੇ ਕੰਮ ਕਰਾ ਕੇਗੇ ਨੇ ਜੀ ਆ ਬਜਟ ਤੋਂ ਪਹਿਲਾਂ ਵੀ ਉਹਨਾਂ ਦੀਆਂ ਮੀਟਿੰਗਾਂ ਸੀਗੀਆਂ ਹੈ ਸਿੱਖਿਆ ਨੂੰ ਲੈ ਕੇ ਵੀ ਉਹ ਦਿੱਖਦੇ ਜੀ ਕੰਟਰੋਲ ਪਰ ਹੁਣ ਦਿੱਲੀ ਤੋਂ ਬਿਲਕੁਲ ਵਿਹਲੇ ਹੋਣ ਤੋਂ ਬਾਅਦ ਜਦੋਂ ਉਹਨਾਂ ਨੂੰ ਇੰਚਾਰਜ ਲਾਇਆ ਗਿਆ ਨਾਲ ਸਹਿ ਇੰਚਾਰਜ ਸਤਿੰਦਰ ਜੈਨ ਨੂੰ ਲਾਇਆ ਗਿਆ ਤਦ ਪੰਜਾਬ ਨੇ ਖੂਬ ਸਵਾਲ ਕੀਤੇ ਮੀਡੀਆ اتش ਵੀ ਸਵਾਲ ਚੱਲੇ ਕਿ ਭਈ ਕੀ ਇਹਦਾ ਉਹਨਾਂ ਦਾ ਜੋ ਅਕਸ ਦਿੱਲੀ 'ਚ ਬਣਿਆ ਹੋਇਆ ਜਿਹੋ ਜਿਹੋ ਉਹਨਾਂ ਦੇ ਮਾਮਲੇ ਨੇ ਰਾਸ਼ਟਰਪਤੀ ਵੱਲੋਂ ਜੋ ਉਹਨਾਂ ਦੇ ਕੇਸ ਨਵੇਂ ਖੁੱਲਣ ਦੀ ਹਦਾਇਤਾਂ ਹੋਈਆਂ ਨੇ ਪੁਰਾਣੇ ਚੋ ਜਮਾਨਤਾਂ ਦੇ ਨੇ ਕਿ ਉਹਦਾ ਅਸਰ ਪਾਰਟੀ ਦੇ ਉੱਤੇ ਨੈਗੇਟਿਵ ਨਹੀਂ ਪਾਏਗਾ ਚਲੋ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਇੱਕ ਪਹਿਲੂ ਹੋਰ ਉੱਭਰਿਆ ਸੰਜੀਵ ਅਰੋੜਾ ਕਿਸ ਦੇ ਲਈ ਸੰਜੀਵ ਨਹੀਂ ਬਣਨਗੇ ਕਿਸੇ ਸਮੇਂ ਰਵਿੰਦ ਕੇਜਰੀਵਾਲ ਦੀ ਗੱਲ ਚੱਲਦੀ ਸੀ ਕਿ ਉਹ ਰਾਸਵਾ ਜਾਣਾ ਚਾਹੁੰਦੇ ਨੇ ਪਹਿਲਾਂ ਜਦੋਂ ਸਵਾਤੀ ਮਾਲੀਵਾਲ ਵਾਲਾ ਕਾਂਡ ਹੋਇਆ ਤਾਂ ਦਾਇਆ ਕਿ ਨਹੀਂ ਬੀਬੇ ਕੁਮਾਰ ਨੂੰ ਭੇਜਣਾ ਚਾਹੁੰਦੇ ਆ ਜੀ ਕੁਝ ਕਹਿੰਦੇ ਗੱਲਾਂ ਸੀ ਬੀਬੇ ਕੁਮਾਰ ਦੀਆਂ ਜਾਣਾ ਤਾਂ ਆਪ ਸੀਗਾ ਕਿ ਜੇ ਇਦਾਂ ਖਾਲੀ ਹੋ ਜਾਂਦਾ ਪਰ ਉਸ ਸਮੇਂ ਭਾਈ ਐਮਐਲਏ ਸੀਗੇ ਜਨਾਬ ਕਿ ਉਹ ਵੀ ਉਸ ਸਮੇਂ ਵੀ ਕੋਈ ਗੱਲ ਚੱਲੀ ਸੀ ਪਰ ਜਿੱਦਾਂ ਇਹ ਸੰਜੀਵ ਅਰੋੜਾ ਨੂੰ ਇਸ ਟਾਸਕ ਲਈ ਲਿਆਂਦਾ ਗਿਆ ਕਿ ਜੀ ਤੁਸੀਂ ਐਮਐਲਏ ਦੀ ਚੋਣ ਲੜੋ ਜਿਤਾਉਣ ਦੀ ਗਰੰਟੀ ਸਾਡੀ ਜਿਤਾਉਣ ਤੋਂ ਬਾਅਦ ਮੰਤਰੀ ਬਣਾਉਣ ਦੀ ਗਰੰਟੀ ਸਾਡੀ ਫਿਰ ਆਸਵਾ ਕੇਜਰੀਵਾਲ ਜੀ ਜਾਣਗੇ ਇਹ ਚਰਚਾ ਪਾਰਟੀ ਪੱਧਰ ਤੇ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਸੀ ਕੀ ਉਹਦੇ ਵਿੱਚ ਕੋਈ ਨਵਾਂ ਮੋੜ ਆ ਰਿਹਾ ਕਿਉਂਕਿ ਮੰਨਿਆ ਜਾ ਰਿਹਾ ਸੀ ਕਿ ਕੇਜਰੀਵਾਲ ਮਨੀਸ਼ ਸ਼ੋਧੀਆਂ ਨਾਲ ਵੀ ਵਾਅਦਾ ਕਰ ਚੁੱਕੇ ਨੇ ਕਿ ਤੁਹਾਨੂੰ ਵੀ ਰਾਸ ਸਭਾ ਭੇਜਿਆ ਜਾਊਗਾ ਤੇ ਉਹਦੇ ਲਈ ਕਹਿੰਦੇ ਕਿ ਕਿਤਨਾ ਕਿਤੇ ਹਰਭਜਨ ਭੱਜੀ ਦੇ ਉੱਤੇ ਨਜ਼ਰ ਸੀ ਕਿ ਭੱਜੀ ਅਸਤੀਫਾ ਦੇਣ ਲਈ ਮੰਨ ਜਾਣਗੇ ਭੱਜੀ ਲਈ ਕੋਈ ਯੋਜਨਾਵਾਂ ਕੁਝ ਹੋਰ ਜਿਸ ਤਰ੍ਹਾਂ ਸੰਜੀਵ ਰੋੜ ਵਾਲੀ ਕੋਈ ਯੋਜਨਾਵਾਂ ਦੇ ਰਾ ਖੁੱਲੇ ਪਰ ਅਜੇਹੀ ਯੋਜਨਾ ਤੇ ਉੱਤੇ ਕਹਿੰਦੇ ਭੱਜੀ ਸ਼ਾਇਦ ਮੰਨ ਨਹੀਂ ਰਹੇ ਉਕੇ ਭੱਜ ਜਿਹਨੂੰ ਵੀ ਪਤਾ ਹੈ ਕਿ ਸਵਾਤੀ ਮਾਲੀਵਾਲ ਨਾਲ ਝਗੜਾ ਵੀ ਹੋ ਗਿਆ ਪਰ ਉਹਦੀ ਰਾਸਵਾ ਨਹੀਂ ਖੋ ਸਕੇ ਤੇ ਜਦੋਂ ਤੱਕ ਰਾਸਵਾ ਦੀ ਹੱਦ ਹੈਗੀ ਹੈ ਮਿਆਦ ਹੈਗੀ ਹੈ ਤੁਹਾਨੂੰ ਪਾਰਟੀ ਕੱਢੇ ਰੱਖੇ ਛੱਡੇ ਤੇ ਤੁਹਾਡੀ ਰਾਸਵਾ ਸੀਟ ਬਰਕਰਾਰ ਹੈ ਇਸ ਲਈ ਕੀ ਹਰਪ੍ਰਜਨ ਸਿੰਘ ਭੱਜੀ ਜੇ ਉਹਨਾਂ ਅਸਤੀਫਾ ਨਹੀਂ ਦਿੰਦੇ ਤੇ ਮਨੀਸ਼ ਸ਼ੋਧਿਆਲੀ ਰਾਹ ਨਹੀਂ ਖੁੱਲਦਾ ਫਿਰ ਸੰਜੀਵ ਅਰੋੜਾ ਦੀ ਜਿੱਤ ਤੋਂ ਬਾਅਦ ਜੇ ਜਿੱਤ ਹੁੰਦੀ ਹੈ ਇਹ ਵੋਟਰਾਂ ਨੇ ਫੈਸਲਾ ਕਰਨਾ ਪਰ ਆਮ ਆਦਮੀ ਪਾਰਟੀ ਜੋ ਮੰਨ ਕੇ ਚੱਲ ਰਹੀ ਹੈ ਕਿ ਸੰਜੀਵ ਅਰੋੜਾ ਜਿੱਤੇ ਹੋਏ ਨੇ ਮંત્રી ਉਹਦਾ ਪੱਕਾ ਹੈ ਤੇ ਫਿਰ ਰਾਸਵਾ ਦਾ ਰਾਹ ਖੁੱਲ ਜਾਊਗਾ ਪਰ ਉਸ ਪੌੜੀਆਂ ਜਿਹੜੀਆਂ ਰਾਸਵਧੀਆਂ ਪੌੜੀਆਂ ਕੇਜਰੀਵਾਲ ਨੇ ਚੜ੍ਹਨੀਆਂ ਸੀ ਕੀ ਹੁਣ ਉਹ ਮਨੀਸ਼ ਸ਼ੋਧਿਆ ਨੂੰ ਚੜਾਇਆ ਜਾਊਗਾ ਪਹਿਲਾਂ ਇਹ ਵੀ ਚਰਚਾ ਨਾਲ ਚੱਲ ਪਈ ਹੈ ਇਹ ਆਮ ਆਦਮੀ ਪਾਰਟੀ ਦੇ ਅੰਦਰ ਦੀ ਚਰਚਾ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਉੱਥੇ ਇਸ ਗੱਲ ਤੇ ਵੀ ਮੰਥ ਰੌਣ ਲੱਗ ਪਿਆ ਕਿ ਕੀ ਫਿਰ ਮਨੀਸ਼ ਸ਼ੋਧਿਆ ਸੋ ਇਸੇ ਲਈ ਸਵਾਲ ਹੈ ਕਿ ਸੰਜੀਵ अरोड़ा ਕਿ ਕੇਜਰੀਵਾਲ ਲਈ ਜਾਂ ਮਨੀਸ਼ ਸ਼ੋਧਿਆ ਲਈ ਕਿਹਦੇ ਲਈ ਸੰਜੀਵ ਨਹੀਂ ਬਣਨਗੇ ਚਲੋ ਮਨੀਸ਼ ਸ਼ੋਧਿਆ ਤੇ ਸਤਿੰਦਰ ਜੈਨ ਨੇ ਆਉਂਦੇ ਹੀ ਕੁਝ ਕੰਮ ਸੰਭਾਲ ਲਿਆ ਮੈਂ ਆਪਣੇ ਅਜ਼ੀਜ਼ ਮਿੱਤਰ ਪੱਤਰਕਾਰ ਚਰਜੀਤ ਪੁੱਲਰ ਦੀ ਰਿਪੋਰਟ ਮੈਂ ਤੁਹਾਡੇ ਸਾਹਮਣੇ ਰੱਖ ਦਿਨਾ ਜਿਹੜੀ ਰਿਪੋਰਟ ਦਮ ਭਰਦੀ ਆ ਕਿ ਰੰਗਲਾ ਪੰਜਾਬ ਮਨੀਸ਼ ਸ਼ੋਧਿਆ ਤੇ ਸਤਿੰਦਰ ਜੈਨ ਨੇ ਕੰਮਾਂ ਸੰਭਾਲ ਲਈ 7 ਅਪ੍ਰੈਲ ਤੋਂ ਸਕੂਲਾਂ ਵਿੱਚ ਹੋਏ ਕੰਮਾਂ ਦੇ ਕੀਤੇ ਜਾਣਗੇ ਉਦਘਾਟਨ ਚਲੋ ਜੀ ਸ਼ੁਰੂ ਕਰੋ ਕੰਮ ਹੋ ਸਕਦਾ ਕੇਜਰੀਵਾਲ ਦਾ ਨਾਮ ਲਿਖਿਆ ਬੋਡਾਂ ਤੇ ਤਾਂ ਪੱਥਰਾਂ ਦੇ ਉੱਤੇ ਲਿਖਣ ਲੱਗ ਪਏ ਹੁਣ ਹੋ ਸਕਦਾ ਮਨੀਸ਼ ਸ਼ੋਧਿਆ ਤੇ ਸਤਿੰਦਰ ਜੈਨ ਦਾ ਵੀ ਲਿਖ ਦੇਣ ਭਾਈ ਆਮ ਆਦਮੀ ਪੰਜਾਬ ਦੇ ਇੰਚਾਰਜ ਮਨੀਸ਼ ਸ਼ੋਧਿਆ ਤੇ ਸਾਇਕ ਇੰਚਾਰਜ ਸਤਿੰਦਰ ਜੈਨ ਨੇ ਰੰਗਲਾ ਪੰਜਾਬ ਦੇ ਨਾਅਰੇ ਨੂੰ ਅਮਲ ਵਿੱਚ ਲਿਆਉਣ ਲਈ ਕਹਿੰਦੇ ਸਿੱਖਿਆ ਤੇ ਮਕਾਨ ਉਸਾਰੀ ਮਹਿਕਮੇ ਦੀ ਅਗਵਾਈ ਸੰਭਾਲ ਲਈ ਹੈ ਜੀ। ਲਓ ਜੀ। ਲਾਏ ਪੰਜਾਬ ਦੇ ਮਾਮਲਿਆਂ ਦੇ ਇੰਚਾਰਜ ਨੇ ਪਾਰਟੀ ਦੇ। ਪਾਰਟੀ ਦੇ ਇੰਚਾਰਜ ਕੰਮ ਕਿਹੜਾ ਦੇਖ ਰਹੇ ਨੇ ਸਰਕਾਰੀ? ਕਿਹੜਾ ਕੰਮ ਹੈ ਜੀ? ਸਿੱਖਿਆ ਦਾ ਤੇ ਉਸਾਰੀ ਮਹਿਕ ਮਕਾਨ ਉਸਾਰੀ ਮਹਿਕਮੇ ਦਾ। ਜਿਹੜਾ ਸਰਕਾਰੀ ਕੰਮਾਂ 'ਚ ਪਾਰਟੀ ਦਾ ਇੰਚਾਰਜ ਕਿਵੇਂ ਕੰਮ ਦੇਖੂਗਾ? ਇਹ ਸਵਾਲ ਖੜਾ ਹੈ। ਪਰ ਇੱਥੇ ਸਭ ਚੱਲਦਾ ਸੱਤੀ 200 ਆਕ ਲੈਦਾ ਦੋਮੇ ਵਿਭਾਗਾਂ ਦਾ ਚਿਹਰਾ ਮੋਰਾ ਕਹਿੰਦੇ ਜੀ ਸਵਾਰਨ ਦੇ ਲਈ ਦੋਏ ਵਿਭਾਗ ਚਾਇਓ ਕਿ ਸਿੱਖਿਆ ਵਿਭਾਗ ਆ ਚਾਇਓ ਮਕਾਨ ਅਨੁਸਾਰ ਹੀ ਹੈ ਚਿਹਰਾ ਮੋਰਾ ਸਮਾਰਨ ਲਈ ਰਸਮੀ ਤੌਰ ਤੇ ਕੰਮ ਸ਼ੁਰੂ ਕਰ ਦਿੱਤਾ ਗਿਆ ਕਹਿੰਦੇ ਪਹਿਲੇ ਪੜਾਅ 'ਚ ਮਨੀਤ ਸ਼ੋਧੀਆਂ ਨੇ ਪੰਜਾਬ ਦੇ ਕੁਝ ਹਲਕਿਆਂ 'ਚ ਸਰਕਾਰੀ ਸਕੂਲਾਂ ਦਾ ਦੌਰਾ ਕੀਤਾ ਸੀ ਪਹਿਲਾ ਦੌਰਾ ਕਰਕੇ ਗਿਆ ਜਿਹਦਾ ਆਪਾਂ ਜ਼ਿਕਰ ਕਰਕੇ ਹੈਟੇ ਹੁਣ ਦੂਜੇ ਪੜਾਅ ਤਹਿਤ ਕੰਮ ਸ਼ੁਰੂ ਹੋ ਗਿਆ ਕਹਿੰਦੇ ਸਿੱਖਿਆ ਵਿਭਾਗ ਦੇ ਸੁਧਾਰਾਂ ਦੇ ਲਈ ਨਵਾਂ ਖਾਕਾ ਤਿਆਰ ਕੀਤਾ ਜਾ ਰਿਹਾ ਹੈ ਇਸ ਤਹਿਤ ਪੰਜਾਬ ਦੇ ਹਰ ਵਿਧਾਨ ਸਭਾ ਹਲਕੇ ਚ ਵਲੰਟੀਅਰਾਂ ਚ ਸਿੱਖਿਆ ਕੋਆਰਡੀਨੇਟਰ ਲਾਏ ਜਾਣਗੇ ਲੋ ਜੀ ਵਲੰਟੀਅਰ ਵੀ ਐਡਜਸਟ ਕਰਨੇ ਆ ਨਾ ਹੁਣ ਗਾਹਾਂ ਲਈ ਵੀ ਤਾਂ ਚੌਣ ਪ੍ਰਚਾਰ ਕਰਾਉਣਾ ਹੈ ਹੁਣ ਸਕੂਲਾਂ ਦੇ ਕੋਆਰਡੀਨੇਟਰ ਲਾ ਦੇਣੇ ਆ ਵਲੰਟੀਅਰ ਸਿੱਖਿਆ ਕੋਆਰਡੀਨੇਟਰ ਲਾਏ ਜਾਣਗੇ ਹਰ ਕੋਆਰਡੀਨੇਟਰ ਦੇ ਅਧੀਨ 15-15 ਸਹਾਇਕ ਕੋਆਰਡੀਨੇਟਰ ਹੋਣਗੇ ਆਪਣੇ ਉਹ ਜਿਵੇਂ ਪਿੰਡਾਂ ਚ ਕਿਸੇ ਸਮੇਂ ਲੇਬਰ ਆਉਂਦੀ ਸੀ ਨਾ ਉਹਨਾਂ ਦਾ ਇੱਕ ਠੇਕੇਦਾਰ ਹੁੰਦਾ ਸੀ ਸੋ ਉਸ ਤਰ੍ਹਾਂ ਦਾ ਫਾਰਮੂਲਾ ਹੋਊਗਾ ਕਿ ਇੱਕ ਵਰਕਰ ਨੂੰ ਕੋਆਰਡੀਨੇਟਰ ਉਹਦੇ ਅਧੀਨ 15 ਫਿਰ ਸਾਹ ਇੱਕ ਕੋਆਰਡੀਨੇਟਰ ਕੰਮ ਕੀਆ ਕੰਮ ਕੋਈ ਨਹੀਂ ਚਲੋ ਪੰਜ ਜ਼ੋਨ ਕੋਆਰਡੀਨੇਟਰ ਲਾਏ ਪੰਜ ਜ਼ੋਨ ਕੋਆਰਡੀਨੇਟਰ ਲਾਈ ਜਾਣਗੇ ਇਹਨਾਂ ਦੇ ਉੱਤੇ ਫਿਰ ਪੰਜ ਜ਼ੋਨ ਬਣਨਗੇ ਉਹਨਾਂ ਦੇ ਪੰਜਾਂ ਦੇ ਕੋਆਰਡੀਨੇਟਰ ਹੋਣਗੇ ਜਿਨ੍ਹਾਂ ਚ ਮਾਲਵਾ ਪੱਛਮੀ ਹੈ ਨਾ ਮਾਲਵਾ ਪੂਰਬੀ ਮਾਲਵਾ ਕੇਂਦਰੀ ਮਾਝਾ ਤੇ ਦੁਆਬਾ ਸ਼ਾਮਲ ਹੋਣਗੇ ਮਾਲਵੇ ਦੇ ਤਿੰਨ ਮਾਝੇ ਤੇ ਦੁਆਬੇ ਦਾ ਇੱਕ ਇੱਕ ਇੰਜ ਪੰਜ ਜ਼ੋਨ ਕੋਆਰਡੀਨੇਟਰ ਹੋਣਗੇ ਜਿਨ੍ਹਾਂ ਦੇ ਅਧੀਨ ਇੱਕ ਇੱਕ ਫਿਰ ਕੋਆਰਡੀਨੇਟਰ ਹੋਊਗਾ ਉਹਦੇ ਅਧੀਨ ਫਿਰ 15-15 ਕੋਆਰਡੀਨੇਟਰ ਹੋਣਗੇ ਚਲੋ ਜੀ ਕਰਨਾ ਕੀ ਆ ਮਨੀਸ਼ ਸ਼ੋਧੀਆਂ ਨੇ ਨਵੇਂ ਲਾਏ 117 ਸਿੱਖਿਆ ਕੋਆਰਡੀਨੇਟਰਾਂ ਨਾਲ 18 ਮਾਰਚ ਨੂੰ ਇੱਥੇ ਮਤਲਬ ਕਿ ਚੰਡੀਗੜ੍ਹ ਚ ਮਿਊਸਪਲ ਗੁਪਤ ਮੀਟਿੰਗ ਮਿਊਸਪਲ ਭਵਨ ਚ ਗੁਪਤ ਮੀਟਿੰਗ ਕੀਤੀ ਸੀ 117 ਹਲਕਾ ਬਾਈ ਜਿਹੜੇ ਕੋਆਰਡੀਨੇਟਰ ਲੱਗੇ ਨੇ ਉਹਨਾਂ ਨਾਲ ਮੀਟਿੰਗ ਕਰ ਚੁੱਕੇ ਨੇ ਹੁਣ ਇਹਨਾਂ ਦੇ ਅੰਡਰ 1 ਇੱਕੀ ਕੋਆਰਡੀਨੇਟਰ ਦੇ ਅੰਦਰ 15-15 ਆਉਣਗੇ ਤੇ ਉਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਜਿਵੇਂ ਕਿ ਇਹਨਾਂ ਦੇ ਉੱਤੇ ਫਿਰ 5 ਲੱਗਣਗੇ ਸੋ ਮੀਟਿੰਗ ਹੋ ਚੁੱਕੀ ਹੈ ਕਹਿੰਦੇ ਜਿਸ 'ਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੀ ਸ਼ਾਮਲ ਹੋਏ ਸੀ ਸ਼ੋਧੀਆਂ ਨੇ ਹਦਾਇਤ ਕੀਤੀ ਹੈ ਕਿ ਹਰ ਵਿਧਾਨ ਸਭਾ ਹਲਕੇ ਸਰਕਾਰੀ ਸਕੂਲਾਂ ਦੇ ਪਿਛਲੇ ਸਮੇਂ ਦੌਰਾਨ 1 ਲੱਖ ਤੋਂ ਉੱਪਰ ਦੀ ਕੀਮਤ ਦੇ ਜਿੰਨੇ ਵੀ ਵਿਕਾਸ ਕੰਮ ਕੀਤੇ ਹਨ ਉਹਨਾਂ ਦੇ ਉਦਘਾਟਨ ਹਲਕਾ ਵਿਧਾਇਕ ਕਰਨ ਥੋੜੇ ਦਿਨ ਪਹਿਲਾਂ ਦੇ ਪਿਛਲੇ ਦਿਨ ਇੱਕ ਐਮਐਲਏ ਨੇ ਬਸ ਦਾ ਰੂਟ ਸ਼ੁਰੂ ਹੋ ਗਿਆ ਸੀ ਉਹ ਰੂਟ ਰਕਾ ਕੇ ਆਪ ਚੰਡੀ ਦੇ ਕੇ ਬਸ ਦੁਬਾਰਾ ਤੋਰੀ ਫਿਰ ਮੇਤੋਦ ਘਟਨ ਕਰਾਇਆ ਨਹੀਂ ਹੁਣ ਇਹ ਕਹਿੰਦੇ ਕਿ ਸਕੂਲਾਂ ਚ ਜਿਹੜਾ 21 ਲੱਖ ਰੁਪਏ ਦਾ ਵੀ ਕੰਮ ਹੋਇਆ ਜੇ ਹੁਣ ਇੱਥੋਂ ਅੰਦਾਜ਼ਾ ਲਾ ਲਓ ਕਿ ਕੀ ਇਹ ਪ੍ਰਗਟਾਵੇ ਦੀ ਰਾਜਨੀਤੀ ਹੈ ਦਿਖਾਵੇ ਦੀ ਰਾਜਨੀਤੀ ਹੈ ਨਾਮ ਲਖਾਈ ਦੀ ਰਾਜਨੀਤੀ ਹੈ ਜਾਂ ਸਿਰਫ ਐਮਐਲਏ ਨੂੰ ਖੁਸ਼ ਕਰਨ ਦੀ ਰਾਜਨੀਤੀ ਹੈ ਇੱਕ-ਇੱਕ ਲੱਖ ਰੁਪਏ ਦਾ ਕਹਿੰਦੇ ਜੀ ਪਿਛਲੇ ਸਮੇਂ ਦੌਰਾਨ 1 ਲੱਖ ਤੋਂ ਉੱਪਰ ਦੀ ਕੀਮਤ ਦੇ ਜਿੰਨੇ ਵੀ ਵਿਭਾਗ ਚ ਕੰਮ ਹੋਏ ਨੇ ਉਹਨਾਂ ਦਾ ਉਦਘਾਟਨ ਹਲਕਾ ਵਿਦਾਇਕ ਕਰਨ ਅਤੇ ਨਵੇਂ ਪ੍ਰੋਜੈਕਟਾਂ ਦਾ ਨਹੀਂ ਪੱਥਰ ਵੀ ਰੱਖਣਾ। ਮਤਲਬ ਪੱਥਰੇ-ਪੱਥਰ ਲਾ ਦਿਓ ਬਸ। ਐਨੇ ਕੰਮ ਹੋਏ ਹੁਣ ਦੱਸ ਦਿਓ। ਸਮੁੱਚੇ ਪੰਜਾਬ ਵਿੱਚ ਇਹ ਮਹਮ ਤਹਿਤ 7 ਅਪ੍ਰੈਲ ਤੋਂ ਨਹੀਂ ਪੱਥਰਾਂ ਤੇ ਉਦਘਾਟਨਾ ਦਾ سلسلہ ਸ਼ੁਰੂ ਹੋ ਜਾਵੇਗਾ। ਨਵੇਂ ਬਿੱਤੀ ਬਰੇ ਦੇ 7 ਅਪ੍ਰੈਲ ਤੋਂ ਕੰਮ ਫੜ ਲੈਣਾ ਹੁਣ। ਉਹ ਕਿ ਹੁਣ ਉਦਘਾਟਨਾ ਸਮਾਰਿਆ ਸਾਲ ਦੁਈ ਰਹਿ ਕੇ ਪਿੱਛੇ ਮਸਾ ਇਸੇ ਤਰ੍ਹਾਂ सुरेंद्र ਜੈਨ ਨੇ ਮਕਾਨ ਉਸਾਰੀ ਵਿਭਾਗ ਅਧਿਕਾਰੀਆਂ ਨਾਲ 21 ਮਾਰਚ ਨੂੰ ਸਵੇਰੇ 10 ਵਜੇ ਮੀਟਿੰਗ ਕੀਤੀ ਜਿਸ ਵਿੱਚ ਪੁੱਡਾ ਦੇ ਫੀਲਡ ਅਤੇ ਮੁੱਖ ਦਫ਼ਤਰ ਦੇ ਸਾਰੇ ਅਧਿਕਾਰੀ ਸ਼ਾਮਲ ਸਨ ਹੁਣ ਕਿਹ ਕਿਸ ਅਧਾਰਨਾ ਅਧਿਕਾਰੀਆਂ ਨਾਲ ਬੈਠ ਕਰ ਸਕਦੇ ਆ ਤੁਸੀਂ ਪੰਜਾਬ ਚ ਆਮ ਆਦਮੀ ਪਾਰਟੀ ਦੇ ਇੰਚਾਰਜ ਅਧਿਕਾਰੀਆਂ ਦੇ ਨਹੀਂ ਸਰਕਾਰ ਦੇ ਵਿਭਾਗ ਦੇ ਨਹੀਂ ਇਹ ਸਵਾਲ ਵੱਡਾ ਪੁੱਡਾ ਦੇ ਫੀਲਡ ਤੇ ਮੁੱਖ ਦਫ਼ਤਰ ਦੇ ਸਾਰੇ ਅਧਿਕਾਰੀ ਸ਼ਾਮਲ ਸਨ ਸਤਿੰਦਰ ਜੈਨ ਦੀ ਪ੍ਰਧਾਨਗੀ ਵਾਲੀ ਮੀਟਿੰਗ ਉਸ ਸਮੇਂ ਹੋਈ ਜਦੋਂ ਪੰਜਾਬ ਦੇ ਮકાਨ ਨੂੰ ਸਾਰੀ ਤੇ ਸ਼ਹਿਰੀ ਵਿਕਾਸ ਮੰਤਰੀ ਹਰਦੀਪ ਸਿੰਘ ਖੁੱਡੀਆਂ ਵਿਧਾਨ ਸਭਾ ਦੇ ਸੈਸ਼ਨ ਵਿੱਚ ਹਿੱਸਾ ਲੈ ਰਹੇ ਸਨ ਮੰਤਰੀ ਸਾਹਿਬ ਬੈਠਕ 'ਚ ਨਹੀਂ ਸੀ ਜੈਨ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਤੇ ਨਵੀਆਂ ਅਰਬਨ ਅਸਟੇਟ ਦੀਆਂ ਵਿਉਂਤਬੰਦੀਆਂ ਬਾਰੇ ਕਿਹਾ ਉਹਨਾਂ ਨੇ ਪੁੱਡਾ ਤੇ ਅਥਾਰਟੀ ਦੇ ਪ੍ਰੋਜੈਕਟਾਂ ਦੇ ਬਕਾਇਆ ਕੰਮਾਂ ਦੇ ਬੇਰਬੇਵੀ ਹਾਸਲ ਕੀਤੇ ਬਣ ਗਿਆ ਰੰਗਲਾ ਪੰਜਾਬ ਜਨਾ ਇੱਕ ਪਾਸੇ ਪੰਜਾਬ ਦੇ ਵਿੱਚ ਕਰਨਲ ਬਾਠ ਵਾਲਾ ਮੁੱਦਾ ਬਹੁਤ ਗਾਂਹ ਤੱਕ ਵਧਿਆ ਪਰਿਵਾਰ ਨੇ ਫੌਜ ਦੇ ਅਧਿਕਾਰੀਆਂ ਨੇ ਜਿਸ ਦਮ ਖੰਮਨਾ ਲੜਾਈ ਲੜੀ ਮੀਡੀਆ ਨੇ ਜਿਸ ਨੂੰ ਉਸ ਤਰ੍ਹਾਂ ਮੁੱਦਾ ਬਣਾਇਆ ਚਲੋ ਮਾਮਲਾ ਅਗਾਂਹ ਵੱਧ ਗਿਆ ਕਾਰਵਾਈਆਂ ਹੋਣ ਲੱਗ ਪਈਆਂ ਐਫ ਆਈ ਆਰ ਨਾਮ ਲਾ ਕੇ ਹੋਗੀ ਪਰ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਪੰਜਾਬ ਸਰਕਾਰ ਵੱਲੋਂ ਧਰਨੇ ਚਕਾਉਣ ਦੇ ਨਾਂ ਤੇ ਜੋ ਬਦੀ ਕੀ ਜਿਸ ਤਰੀਕੇ ਦੀ ਬਦੀ ਕੀ ਕਨੌਰੀ ਸ਼ੰਭੂ ਬਾਦਰ ਤੇ ਕੀਤੀ ਗਈ ਕਿਸਾਨਾਂ ਨੂੰ ਚੱਕ ਕੇ ਅੰਦਰ ਡੱਕਿਆ ਸਿੱਟਿਆ ਤੇ ਪਿੱਛੋਂ ਮੂੰਹ ਟਾ ਕੇ ਸਮਾਨ ਚਕਾਈ ਟਰਾਲੀਆਂ ਮੁੰਡੇ ਵੀ ਕਹਿੰਦੇ ਮੀਡੀਆ ਮਾਰੇ ਬੋਲ ਰਿਹਾ ਸੀ ਕਿ ਇਹ ਤਾਂ ਹਰਿਆਣੇ ਨਾਲ ਸੰਬੰਧਤ ਆ ਸਾਨੂੰ ਤਾਂ ਪੁਲਿਸ ਧੱਕੇ ਨਾਲ ਲਈ ਆ ਬਾਈ ਹੁਣ ਕੀ ਕਰੀਏ ਇਸ ਤਰ੍ਹਾਂ ਮੂੰਹ ਢਕਾ ਕੇ ਉਹਨਾਂ ਤੋਂ ਕਾਰਵਾਈਆਂ ਕਰਾਈਆਂ ਟਰਾਲੀਆਂ ਚਕਾਈਆਂ ਕੋਈ ਸਟਾਈਆਂ ਕਿਸ ਤਸਮਾਨੀ ਮਿਲ ਰਿਹਾ ਔਰ ਸੈਂਕੜਿਆਂ ਵੀਡੀਓ ਸਾਹਮਣੇ ਆ ਰਹੀਆਂ ਕੋਈ ਕੂੜਾ ਕਰਕਟਰ ਚੁਗਣ ਵਾਲੇ ਸਮਾਨ ਚੱਕ ਕੇ ਲੈ ਕੇ ਜਾ ਰਹੇ ਨੇ ਕੋਈ ਅਣਜਾਣ ਲੋਕ ਟਰਾਲੀਆਂ ਪਾ ਕੇ ਲੈ ਕੇ ਜਾ ਰਹੇ ਨੇ ਕੋਈ ਕਿਸੇ ਐਮਐਲਏ ਤੇ ਸਵਾਲ ਖੜੇ ਹੋ ਰਹੇ ਨੇ ਕਾਮਾਦਨੀ ਪਾਰਟੀ ਦੇ ਐਮਐਲਏ ਤੋਂ ਘਰੋਂ ਮਿਲ ਗਿਆ ਕੋਈ ਸਰਪੰਚ ਤੇ ਸਵਾਲ ਖੜੇ ਹੋ ਰਹੇ ਨੇ ਕਿ ਲੋਕਾਂ ਨੂੰ ਕੁੱਟ ਰਿਹਾ ਬਈ ਜਦੋਂ ਟਰਾਲੀਆਂ ਪਛਾਣ ਦਿੰਦੇ ਨੇ ਲੋਕ ਸੋ ਇਹ ਸਵਾਲ ਆਵਾਦੀ ਪਾਰਟੀ ਤੇ ਵੀ ਖੜੇ ਹੋ ਰਹੇ ਨੇ ਪੁਲਿਸ ਤੇ ਵੀ ਖੜੇ ਹੋ ਰਹੇ ਨੇ ਔਰ ਉਹਨਾਂ ਲੋਕਾਂ ਦੇ ਉੱਤੇ ਵੀ ਜਿਹੜੇ ਮਤਲਬ ਓਕੇ ਚਾਹੇ ਆ ਕਵਾੜ ਖਰੀਦਣ ਵੇਚਣ ਵਾਲੇ ਨੇ ਉਹਨਾਂ ਦੇ ਉੱਤੇ ਵੀ ਜੋ ਇਸ ਤਰ੍ਹਾਂ ਇਕੱਠਾ ਕੀਤਾ ਜਾ ਰਿਹਾ ਸਮਾਨ ਹੁਣ ਪੁਲਿਸ ਕਹਿੰਦੀ ਨਹੀਂ ਜੇ ਅਸੀਂ ਜਾਰੀ ਕਰਤਾ ਜੀ ਕਿ ਐਸਪੀ ਜਸਵੀਰ ਸਿੰਘ ਨੂੰ ਨੌਡਲ ਅਫਸਰ ਨਿਯੁ ਪਾਈ ਤੁਸੀਂ ਜਿਹੜੀਆਂ ਥਾਣਿਆਂ ਚ ਚੱਕ ਕੇ ਟਰਾਲੀਆਂ ਖੜਾਈਆਂ ਤੁਸੀਂ ਉਹਨਾਂ ਨੂੰ ਕਹਿਣ ਲੱਗੇ ਕਿ ਕਾਗਜ਼ ਲੈ ਕੇ ਆਇਓ ਤੇ ਆ ਗੁੰਮਸ਼ੁਦੀ ਦੀਆਂ ਤੁਸੀਂ ਫਿਰ ਐਫ ਆਈ ਆਰ ਨਾਲ ਕੀ ਲਿਓ ਤੁਸੀਂ ਕਹੋਗੇ ਜੀ ਪਹਿਲਾਂ ਕਾਗਜ਼ ਲਿਆਓ ਬਿੱਲ ਲਿਓ ਮੈਂ ਉੱਥੇ ਸਿਲੰਡਰ ਤੋੜੇ ਫ੍ਰਿਜ ਚੱਕੇ ਹਾਂ ਸਿਲੰਡਰ ਲੈ ਗਏ ਫ੍ਰਿਜ ਤੋੜ ਕੇ ਸਿੱਟ ਗਏ ਤਰਪਾਲਾਂ ਪਾੜਤੀਆਂ ਮੰਜੇ ਬਿਸਤਰੇ ਚੱਕ ਲਏ ਖਿੱਚਲੇ ਤੂਲੇ ਇਹ ਸਾਰਾ ਕੁਝ ਕਿਤੇ ਕਿਤੇ ਪਰਚੀ ਦੇਖੋਗੇ ਚਲੋ ਇਹ ਸਭ ਦੇ ਦਰਮਿਆਨ ਕਿਸਾਨਾਂ ਨੂੰ ਛੱਡਣ ਦੀ ਪ੍ਰਕਿਰਿਆ ਰਿਹਾਈ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ। ਦੂਸਰੇ ਪਾਸੇ ਅੱਜ ਵੱਡੀ ਇਕੱਤਰਤਾ ਕੀਤੀ ਐਸਕੇਐਮ ਨੇ। ਬੈਠਕ ਕੀਤੀ ਆ ਕਿਉਂਕਿ ਉਹਨਾਂ ਨੇ ਆਉਂਦੀ ਹੁਣ 28 ਤਰੀਕ ਨੂੰ 26 ਵਾਲਾ ਉਹਨਾਂ ਨੇ ਪ੍ਰੋਗਰਾਮ ਅੱਗੇ ਪਾਤਾ ਸੀਗਾ ਕਿ ਅਸੀਂ ਨਹੀਂ ਜਾ ਰਹੇ। ਨਾ ਉਹ ਸਰਕਾਰੀ ਬੈਠਕ ਚ ਗਏ ਸਰਕਾਰ ਦੀ ਖੁੱਡੀਆਂ ਦੀ। ਨਾ ਹੀ ਉਹਨਾਂ ਨੇ ਕਿਹਾ ਅਸੀਂ ਪੰਜਾਬ ਪੰਜਾਬ ਪ੍ਰਧਾਨ ਸੋਲ ਜਾ ਰਹੇ ਹਾਂ ਅਸੀਂ 28 ਤਰੀਕ ਨੂੰ ਜ਼ਿਲ੍ਹਾ ਪੱਦਰ ਤੇ ਡੀਸੀ ਦਫ਼ਤਰਾਂ ਦੇ ਮੂਹਰੇ ਹਾਂ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਵੱਜੋ ਕਰਾਂਗੇ ਕਿ ਜਿਸ ਤਰ੍ਹਾਂ ਦਾ ਪੰਜਾਬ ਚ ਵਰਤਾਰਾ ਚਾਇਓ ਬਲਡੋਜ਼ਰ ਕਲਚਰ ਕਿਸਾਨਾਂ ਤੇ ਚੱਲਿਆ ਚਾਇਓ ਬਲਡੋਜ਼ਰ ਕਲਚਰ ਲੋਕਾਂ ਦੇ ਘਰਾਂ ਤੇ ਚੱਲ ਰਿਹਾ ਨਸ਼ੇ ਦੀ ਆੜ ਦੇ ਵਿੱਚ ਕਹਿੰਦੇ ਪੰਜਾਬ ਚ ਜਿਹੇ ਜਿਹੇ ਇਨਕਾਉਂਟਰ ਕਲਚਰ ਪੁਲਿਸ ਕਲਚਰ ਜਿਵੇਂ ਵਧਾਇਆ ਜਾ ਰਿਹਾ ਹਾਂ ਪੁਲਿਸ ਰਾਜ ਜਿਵੇਂ ਵਧਾਇਆ ਜਾ ਰਿਹਾ ਉਹਦੇ ਖਿਲਾਫ ਅਸੀਂ ਕਹਿੰਦੇ ਕਿ ਆਪਣਾ ਰੋਸ ਪ੍ਰਗਟਾਉਣਾ ਉਹਦੇ ਲਈ ਅੱਜ ਮੀਟਿੰਗਾਂ ਕੀਤੀ ਉਹਨਾਂ ਨੂੰ ਮੀਟਿੰਗਾਂ ਉਹਨਾਂ ਦੀ ਤਿਆਰੀ ਹੋ ਰਹੀ ਹੈ ਉਧਰ ਇੱਧਰ ਦੂਸਰੇ ਪਾਸੇ ਜਿਹੜੇ ਖਨੌਰੀ ਸ਼ੰਭੂ ਤੋਂ ਚੱਕੇ ਸੀ ਉਹਨਾਂ ਨੂੰ ਕਹਿੰਦੇ ਜੀ ਅਸੀਂ 800 ਦੇ 450 ਹੋਰ ਹੋ ਸਕਦਾ ਜਦ ਤੱਕ ਤੁਹਾਡੇ ਖਬਰ ਖਬਰ ਆਪੜੇ ਤਦ ਤੱਕ ਹੋ ਸਕਦਾ ਰਿਹਾਈ ਦੀ ਪ੍ਰਕਿਰਿਆ ਸ਼ੁਰੂ ਹੋ ਜਵੇ ਹੈਨਾ ਇਹ ਵੀ ਪਹਿਲੂ ਹੈਗਾ ਸੋ ਕਿਹਾ ਜਾ ਰਿਹਾ ਕਿ 60 ਸਾਲ ਤੋਂ ਵੱਧ ਦੀਆਂ ਔਰਤਾਂ ਜਾਂ ਡਾਕਟਰੀ ਸਿੱਤੀ ਵਾਲੀਆਂ ਔਰਤਾਂ ਨੂੰ ਵੀ ਰਿਹਾ ਕੀਤਾ ਗਿਆ ਤੇ ਹੁਣ 450 ਜਿਹੜਾ ਕਿਸਾਨ ਰਹਿ ਗਿਆ ਉਹਨਾਂ ਨੂੰ ਵੀ ਰਿਹਾ ਕਰਨ ਦੀ ਪ੍ਰਕਿਰਿਆ ਚੱਲ ਰਹੀ ਸੀ ਸੋ ਹੋ ਸਕਦਾ ਇਹ ਹੁਣ ਰਿਹਾ ਹੋ ਜਾਣ ਪਰ ਸਵਾਲ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਹੈ ਪੰਜਾਬ ਸਰਕਾਰ ਅਦਾਲਤ 'ਚ ਕਹਿ ਰਹੀ ਹੈ ਕਿ ਡੱਲੇਵਾਲ ਸਾਹਿਬ ਤਾਂ ਆਪੇ ਦਾਖਲ ਨਹੀਂ ਭਾਈ ਤੁਸੀਂ ਉਹਨਾਂ ਨੂੰ ਕਦੇ ਚੱਲ ਲੁਧਿਆਣਾ ਕਦੇ ਚੱਲ ਜਲੰਧਰ ਕਦੇ ਗੈਸਟ ਹਾਊਸ ਕਦੇ ਸਰਕਾਰੀ ਹਸਪਤਾਲ ਕਦੇ ਪ੍ਰਾਈਵੇਟ ਹਸਪਤਾਲ ਕਦੇ ਫੇਰ ਪਟਿਆਲੇ ਹਾਂ ਹੁਣ ਪ੍ਰਾਈਵੇਟ ਹਸਪਤਾਲ ਚ ਲੈ ਜਾਈ ਮਤਲਬ ਉਹਨਾਂ ਨੂੰ ਜਿਵੇਂ ਗਿੜਾ ਕਮਾਇਆ ਜਾ ਰਿਹਾ ਕਿ ਇਹ ਡਰ ਸੀ ਸਰਕਾਰ ਨੂੰ ਕਿ ਜਗਜੀਤ ਸਿੰਘ ਡੱਲੇ ਵਾਲੇ ਦੇ ਨਾਂ ਤੇ ਕਿਤੇ ਇਕੱਠ ਨਾ ਹੋ ਜਵੇ ਲੋਕ ਨਾ ਜਾਣ ਜਦੋਂ ਕਿ ਪੰਜਾਬ ਚ ਪ੍ਰਦਰਸ਼ਨ ਹੋ ਰਹੇ ਨੇ ਪਿੰਡ ਪੱਧਰ ਤੇ ਵੀ ਸ਼ਹਿਰ ਪੱਧਰ ਤੇ ਵੀ ਜਥੇਬੰਦੀਆਂ ਦੇ ਪੱਧਰ ਤੇ ਵੀ ਹੈਨਾ ਆ ਹੁਣ ਐਸਕੇਐਮ ਵੀ ਨਾਲ ਆਈ ਹੈ ਤੇ ਉਸ ਤੋਂ ਬਾਅਦ ਹੋ ਸਕਦਾ ਇੱਕੇ ਵਾਲੀ ਗੱਲ ਵੀ ਤੁਰਪ ਹੋਵੇ ਪਰ ਰਜਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਮਾਮਲੇ ਨਾਲ ਅਜੇ ਕੁਝ ਨਹੀਂ ਦੱਸਿਆ ਜਾ ਰਿਹਾ ਦੱਸਿਆ ਕਹਿਣ ਵਾਲਤਾ ਇਹ ਦੱਸ ਦੇ ਨੇ ਕਿ ਉਹ ਕਹਿ ਰਹੇ ਨੇ ਕਿ ਮੈਂ ਪਾਣੀ ਵੀ ਨਹੀਂ ਪੀਊਂਗਾ ਜਦ ਤੱਕ ਮੇਰੇ ਸਾਰੇ ਸਾਥੀ ਰਿਹਾਂ ਨਹੀਂ ਹੁੰਦੇ ਪਰ ਦੂਸਰੇ ਪਾਸੇ ਮਾਨਯੋਗ ਅਦਾਲਤ ਦੇ ਵਿੱਚ ਪੰਜਾਬ ਸਰਕਾਰ ਨੇ ਪੱਖ ਰੱਖਿਆ ਕਿ ਜੀ ਡੱਲੇਵਾਲ ਸਾਹਿਬ ਤਾਂ ਆਪਣੀ ਮਰਜ਼ੀ ਨਾਲ ਦਾਖਲ ਨੇ ਅਸੀਂ ਸਾਡਾ ਉਹਦੇ ਨਾਲ ਕੋਈ ਸਬੰਧ ਨਹੀਂ ਕਮਾਲ ਆ ਭਾਈ ਚੱਕੋ ਤੁਸੀਂ ਐਂਬੂਲੈਂਸ ਖੋਮੋ ਤੁਸੀਂ ਪਾਹ ਕਿਸਾਨਾਂ ਨੂੰ ਜੀਪਾਂ ਚ ਗੱਡੀਆਂ ਚ ਬੱਸਾਂ ਚ ਭਰ ਕੇ ਤੁਸੀਂ ਲੈ ਕੇ ਜਾਵੋ ਸਮਾਨ ਤੋੜਨ ਪੌੜਨ ਲਈ ਚੱਕਣ ਲਈ ਤੁਹਾਡਾ ਤੰਤਰਜੰਤਰ ਆਵੇ ਤੇ ਤੁਹਾਨੂੰ ਪਤਾ ਕੁਛ ਨਹੀਂ ਐਨੇ ਪੋਲੇ ਚਲੋ ਇਹ ਸਭ ਦੇ ਦਰਮਿਆਨ ਜੀ 191 ਪੰਜਾਬ ਚ ਮੁੰਸ਼ੀਆਂ ਦੇ ਥਾਣਿਆਂ ਦੇ ਮੁੰਸ਼ੀਆਂ ਦੇ ਬਦਲੀਆਂ ਹੋ ਗਈਆਂ ਕਹਿੰਦੇ ਜੀ ਬਹੁਤ ਲੰਮੇ ਸਮੇਂ ਤੋਂ ਬੈਠੇ ਸੀ ਬਿਲਕੁਲ ਹੋਣੀਆਂ ਚਾਹੀਦੀਆਂ ਜਨਾਬ ਪਰ ਕੱਲੇ ਮੁੰਸ਼ੀਆਂ ਨੂੰ ਬਦਲਣ ਨਾਲ ਭ੍ਰਸ਼ਟਾਚਾਰੀ ਰੁਕੇਗੀ ਕਰੋ ਨਾ ਫਿਰ ਦੱਬ ਕੇ ਕਾਰਵਾਈ ਚ ਕਰਨੀ ਹੈ ਉਹ ਦਿਖਦੀ ਨਹੀਂ ਜਨਾਬ ਬਲਡੋਜ਼ਰ ਜਿੱਥੇ ਚੱਲਣੇ ਆ ਉੱਥੇ ਚੱਲਦੇ ਨਹੀਂ ਜਨਾਬ ਤੇ ਜਿੱਥੇ ਨਹੀਂ ਚੱਲਣੇ ਚਾਹੀਦੇ ਉੱਥੇ ਚੱਲਦੇ ਨੇ ਜਨਾਬ ਤੇ ਹੁਣ ਤਾਂ ਇਨਕਾਉਂਟਰ ਵਾਲੇ ਘਟਨਾਕਰਮ ਵੀ ਸਵਾਲ ਪੈਦਾ ਕਰਨ ਲੱਗ ਪਏ ਨੇ ਪਰ ਪਤਾ ਨਹੀਂ ਪੰਜਾਬ ਦਾ ਅਜੇ ਵੀ ਬਹੁਤ ਵੱਡਾ ਵਰਗ ਜਿਹੜਾ ਆਪਣੇ ਆਪ ਨੂੰ ਬਹੁਤ ਦਾਨਸ਼ਵਾਰ ਬਹੁਤ ਸੁਵੇਦਨਸ਼ੀਲ ਬਹੁਤ ਵਿਦਵਾਨ ਸਮਝਦਾ ਹੈ ਉਹ ਚੁੱਪ ਕਿਉਂ ਹੈ ਜਦੋਂ ਕਿ ਦ੍ਰਿਸ਼ੇ ਪੈਦਾ ਹੋ ਰਿਹਾ ਕਿ ਪੰਜਾਬ ਨੂੰ ਮੁੜ ਕੇ 80 90 ਦੇ ਦਹਾਕੇ ਵੱਲੋਂ ਧੱਕਣ ਦੀ ਪ੍ਰਕਿਰਿਆ ਵੱਲ ਵਧਿਆ ਜਾ ਰਿਹਾ ਇਸ ਫਿਕਰਮੰਦੀ ਚੋਖਵਰਾ ਲੈ ਕੇ ਹਾਜ਼ਰ ਸੀ ਬਹੁਤ ਬਹੁਤ ਸ਼ੁਕਰੀਆ